ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਫੂਸ ਮੰਡੀ ਜ਼ਿਲ੍ਹਾ ਬਠਿੰਡਾ ਦੇ ਪਿੰਡ ਵਿੱਚ ਅਸੀਂ ਯੂਥ ਲਾਇਬ੍ਰੇਰੀ ਦੇ ਵਿੱਚ ਨਵੀਂ ਪੰਚਾਇਤ ਵੱਲੋਂ ਪਹਿਲੀ ਵਾਰ ਗਣਤੰਤਰ ਦਿਵਸ ਛਿਹੱਤਰਵੇਂ ਤੇ ਝੰਡਾ ਲਹਿਰਾ ਰਹੇ ਹਾਂ, ਜਿੱਥੇ ਕਿ ਸਾਡੇ ਨਗਰ ਪੰਚਾਇਤ, ਪਿੰਡ ਦੇ ਮੋਹਤਬਾਰ ਅਤੇ ਪਿੰਡ ਦੇ ਨਗਰ ਨਿਵਾਸੀ, ਸਰਪੰਚ ਸਾਹਿਬਾਨ, ਨੰਬਰਦਾਰ ਸਾਰੇ ਪਹੁੰਚੇ ਹੈ ਤੇ ਸਾਰਿਆਂ ਵੱਲੋਂ ਅੱਜ ਅਸੀਂ ਪਹਿਲੀ ਵਾਰ ਝੰਡੇ ਦੀ ਰਸਮ ਅਦਾ ਕਰ ਰਹੇ ਹਾਂ। ਸਾਡੇ ਸਰਪੰਚ ਸਾਹਿਬ, ਮੈਂਬਰ ਸਾਹਿਬ ਅਤੇ ਨਗਰ ਦੇ ਸਾਰੇ ਪਤਵੰਤੇ ਸੱਜਣ। ਤੇ ਸਰਪੰਚ ਸਾਹਿਬ ਨੂੰ ਕਹਿੰਦੇ ਵੀ ਝੰਡਾ ਲਹਿਰਾਓ ਜੀ ਰੱਸੀ ਖਿੱਚ ਕੇ। ਤੇ ਆਜੋ ਭਾਈ ਨੰਬਰਦਾਰ ਸਾਹਿਬ, ਆਓ ਤੁਸੀਂ ਵੀ ਨਾਲ ਲੱਗ ਜਾਓ, ਖਿੱਚੋ ਆਰਾਮ ਨਾਲ, ਰੱਸੀ ਰੱਸੀ ਖਿੱਚੋ ਆਰਾਮ ਨਾਲ, ਇਹ ਇਸ ਤਰ੍ਹਾਂ ਇਹ ਆ ਲਓ। ਤੇ ਸੋ ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਤੇ ਕੈਮਰਾਮੈਨ ਨੂੰ ਕਹਾਂਗੇ ਕਿ ਨੰਬਰਦਾਰ ਸਾਹਿਬ ਆਏ ਸਾਡੇ। ਹਾਂਜੀ ਭੂਆ ਜੀ, ਕਿਵੇਂ ਲੱਗਿਆ ਅੱਜ ਪਹਿਲੀ ਵਾਰ ਤੁਸੀਂ ਝੰਡਾ ਲਹਿਰਾ ਰਹੇ ਹੋ?
ਬਹੁਤ ਵਧੀਆ ਲੱਗਾ। ਅੱਜ ਤੋਂ ਪਹਿਲਾਂ ਕਈ ਸਾਲ ਵੀ ਸਰਪੰਚ ਮੈਂਬਰ ਹੋਰ ਵੀ ਰਹੇ ਆ, ਪਰ ਇਸ ਤਰ੍ਹਾਂ ਕਿਸੇ ਨੇ ਵੀ ਕੋਈ ਛੱਬੀ ਜਨਵਰੀ ਦੇ ਝੰਡਾ ਨਹੀਂ ਲਹਿਰਾਇਆ ਗਿਆ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਸਾਡੇ ਗਣਤੰਤਰ ਦਿਵਸ 'ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਅਤੇ ਝੰਡੇ ਨੂੰ ਲਹਿਰਾਇਆ ਗਿਆ।
ਤੇ ਸਾਰਿਆਂ ਨੂੰ ਜੀ ਬਹੁਤ ਬਹੁਤ ਲੱਖ ਲੱਖ ਵਧਾਈਆਂ। ਤੇ ਸਾਰੇ ਸਾਡੇ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਫੁੱਫੜ ਜੀ ਸਾਰੇ ਦੇਸ਼ ਵਾਸੀਆਂ ਨੂੰ?
ਬਸ ਠੀਕ ਹੈ।
ਠੀਕ ਹੈ ਜੀ ਮੈਂਬਰ ਸਾਹਿਬ ਤੇ ਸਾਡੇ ਬੀਬੀਆਂ ਭੈਣਾਂ ਤੇ ਸਾਰੇ ਨਗਰ ਨਿਵਾਸੀ, ਮੈਂਬਰ ਸਾਹਿਬ ਖੜੇ ਆ। ਮੈਂਬਰ ਸਾਹਿਬ ਆਓ ਜੀ, ਕਿਵੇਂ?
ਸਭ ਵਧੀਆ, ਠੀਕ। ਚੜ੍ਹਦੀ ਕਲਾ, ਚੜ੍ਹਦੀ ਕਲਾ ਬੇਟੇ, ਚੱਲਦਾ।
ਸਭ ਚੜ੍ਹਦੀ ਕਲਾ ਜੀ ਸਾਰਿਆਂ ਨੂੰ ਨਗਰ ਦੇ ਵਿੱਚ। ਤੇ ਅਸੀਂ ਸਾਰਿਆਂ ਦਾ ਅਸੀਂ ਛੋਟਾ ਜਿਹਾ ਉਪਰਾਲਾ ਕਰਿਆ ਤੇ ਅਸੀਂ ਅੱਜ ਚੱਕਿਓ ਇੱਕ ਟੋਪ ਬਸ ਫੋਟੋਆਂ ਲੈ ਲਾ ਪੁੱਤ।
ਕੋਈ ਨਹੀਂ ਪੁੱਤ, ਕੋਈ ਨਹੀਂ।
ਹਾਂਜੀ ਹਾਂਜੀ, ਬੱਚਿਆਂ ਦੀ ਨਾਲ ਫੋਟੋਆਂ ਖਿੱਚੋ ਤੇ ਲਓ ਵੀ ਜੱਗੇ ਵੰਡੋ ਟੌਫੀਆਂ।
ਸਾਰਿਆਂ ਨੇ ਖਿੱਚੋ ਪਹਿਲਾਂ ਆਪਣੇ ਬੱਚੇ ਵੀ ਨਾਲ ਆਪਣੇ।
ਪ੍ਰਧਾਨ ਸਾਹਿਬ ਬੱਚਿਆਂ ਨੂੰ ਜੀ, ਹਾਂ ਟੌਫੀਆਂ ਬਿਸਕੁਟ ਅਸੀਂ ਜਿੰਨਾ ਵੀ ਹੈਗਾ ਸਰਪੰਚ ਸਾਹਿਬ ਨੂੰ ਕਹਿੰਦੇ ਵੰਡੋ ਜੀ ਸਾਰਿਆਂ ਨੂੰ।
ਹਾਂਜੀ, ਬੱਚੇ ਆਪਣੇ ਹੀ ਹੈ। ਉਹਨਾਂ ਨੂੰ ਫੜਾਓ, ਉਹ ਖੜੇ ਆ, ਉਹਨਾਂ ਨੂੰ ਫੜਾਓ।
ਹਾਂਜੀ ਵੰਡੋ ਜੀ, ਲਓ ਫੜੀ ਵੰਡੋ ਸਾਰੇ, ਸਾਰਿਆਂ ਨੂੰ ਵੰਡ ਦਿਓ, ਲਓ ਵੰਡ ਦਿਓ।
ਆਇਆ ਪੁੱਤ।
ਲਓ ਜੀ ਲਾਈਟ ਵਾਲੇ ਵੰਡ ਦਿਓ ਸਾਰਿਆਂ ਨੂੰ।
ਉਹ ਸਾਨੂੰ ਤਾਂ ਇੱਕ ਹੀ ਦੇ ਦਿਓ ਵਾਧੂ।
ਧੱਕਾ ਨਹੀਂ ਕਰਦੇ।
ਨਾ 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 ਨਾ, ਉਹ ਉਹੀ ਵਾਧੂ, ਓਏ ਉਹੀ ਵਾਧੂ ਲੈ ਲਓ, ਆਹੀ ਵਾਧੂ ਹੈ ਸਾਡੇ ਕੋਲ।
ਬਹੁਤ ਵਾਧੂ ਹੈ ਸਰ। ਹਲੋ ਹਲੋ, ਆਹ ਫੜੋ ਤੁਸੀਂ। ਲੈ ਲਓ। ਸੋ ਅੱਜ ਬਹੁਤ ਹੀ ਚੰਗਾ ਲੱਗਿਆ। ਲਓ ਮੈਂਬਰ ਸਾਹਿਬ, ਹੈਂ ਆ ਲਓ ਜੀ, ਵੰਡ ਦੇ ਸਾਰਿਆਂ ਨੂੰ।
ਬਹੁਤ ਵਧੀਆ ਪੁੱਤ, ਧੰਨਵਾਦ ਤੇਰਾ ਬੇਟੇ।
ਹੈਂ ਤੇ ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਇਹੋ ਜਿਹੇ ਦਿਨ ਸਭ ਤੇ ਆਵੇ ਤੇ ਸਾਡਾ ਦੇਸ਼ ਇਸੇ ਤਰ੍ਹਾਂ ਹੀ ਹਰਿਆ ਭਰਿਆ ਤੇ ਸ਼ਾਂਤੀ ਪ੍ਰਿਆ ਦੇਸ਼ ਰਹੇ। ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਗਣਤੰਤਰ ਦਿਵਸ ਦੀਆਂ। ਅਗਰ ਸਾਤੋਂ ਕੋਈ ਨਿਮਾਣਾ ਤੋਂ ਕੋਈ ਗਲਤੀ ਫਲਤੀ ਹੋ ਗਈ ਭਰਾਵੋ ਤਾਂ ਮਾਫ ਕਰਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ, ਮੈਂ ਪਿੰਡ ਫੂਸ ਮੰਡੀ ਸਰਪੰਚ, ਛੱਬੀ ਜਨਵਰੀ ਗਣਤੰਤਰ ਦਿਵਸ ਦੀਆਂ ਸਭ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਦੇਸ਼ ਵਾਸੀਆਂ ਨੂੰ। ਅਸੀਂ ਪਹਿਲੀ ਵਾਰ ਸਰਪੰਚ ਬਣੇ ਹਾਂ, ਪਹਿਲੀ ਵਾਰ ਅਸੀਂ ਪਿੰਡ ਵਿੱਚ ਝੰਡਾ ਲਹਿਰਾਇਆ ਹੈ। ਸਾਰੇ ਦੇਸ਼ ਵਾਸੀਆਂ ਨੂੰ ਛੱਬੀ ਜਨਵਰੀ ਦੀ ਲੱਖ ਲੱਖ ਵਧਾਈ। ਜੈ ਹਿੰਦ।
ਹਾਂਜੀ ਧਨਰਾਜ ਜੀ, ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ? ਅੱਜ ਕਿਵੇਂ ਲੱਗਿਆ ਤੁਹਾਨੂੰ?
ये एक देश का बहुत अच्छा, पूरा देश एक साथ मिलकर मनाता है। ये छब्बीस जनवरी उन्नीस सौ पचास को हमारा संविधान पारित हुआ था। इस करके ये पूरे ही पूरे भारत देश में बहुत अच्छे से स्कूलों में हर जगह है बहुत अच्छे से मनाते हैं और हर जगह हर घर में ध्वजारोहण किया जाता है। धन्यवाद, जय हिंद।
ਹਾਂਜੀ ਸਰ।
हाँ जी, बहुत अच्छा लगा। सरपंच जी ने मिलके गांव वालों के साथ में ध्वजारोहण किया और लोगों को बताया गणतंत्र दिवस के बारे में, तो ये देख के बहुत अच्छा लगा और लोगों को प्रोत्साहन मिली इससे।
ਸਾਰੇ ਹੀ ਦੇਸ਼ ਵਾਸੀਆਂ ਨੂੰ ਛਿਹੱਤਰਵੇਂ ਗਣਤੰਤਰ ਦਿਵਸ ਦੀਆਂ ਮੇਰੇ ਪਿੰਡ ਫੂਸ ਮੰਡੀ ਅਤੇ ਡਾਕਟਰ ਜਗਸੀਰ ਮਰਾੜ ਪਿੰਡ ਫੂਸ ਮੰਡੀ ਵੱਲੋਂ ਲੱਖ ਲੱਖ ਵਧਾਈਆਂ ਹੋਣ। ਅਤੇ ਬੜੀ ਖੁਸ਼ੀ ਦੀ ਗੱਲ ਹੋਈ ਹੈ ਕਿ ਅੱਜ ਪਹਿਲੀ ਵਾਰ ਬਾਈ ਸਰਪੰਚ ਬਣ ਕੇ, ਜਿਹੜਾ ਕਿ ਇੱਕ ਸੁਪਨਾ ਸੀਗਾ ਵੀ ਅਸੀਂ ਵੀ ਕਦੇ ਝੰਡਾ ਲਹਿਰਾਈਏ, ਅਤੇ ਉਹ ਸਾਡੇ ਦਿਲ ਦੀ ਅੱਜ ਮਨੋਕਾਮਨਾ ਵਾਹਿਗੁਰੂ ਨੇ, ਮੇਰੇ ਸਤਿਗੁਰ ਨੇ, ਮੇਰੇ ਨਗਰ ਪਿੰਡ ਫੂਸ ਮੰਡੀ ਨੇ ਪੂਰੀ ਕੀਤੀ। ਅਤੇ ਅੱਜ ਅਸੀਂ ਪਹਿਲੀ ਵਾਰ ਸਰਪੰਚ ਬਣ ਕੇ ਅਤੇ ਅਸੀਂ ਸਾਡੀ ਯੂਥ ਲਾਇਬ੍ਰੇਰੀ ਦੇ ਵਿੱਚ ਝੰਡਾ ਲਹਿਰਾਇਆ ਗਿਆ ਪਿੰਡ ਦੀ ਪੰਚਾਇਤ, ਨਗਰ ਨਿਵਾਸੀਆਂ, ਪਿੰਡ ਦੇ ਮੋਹਤਬਰਾਂ ਵੱਲੋਂ, ਅਤੇ ਬੜੀ ਖੁਸ਼ੀ ਹੋਈ। ਅਤੇ ਜਿਹੜਾ ਇਹ ਗਣਤੰਤਰ ਦਾ ਦਿਵਸ ਸੀ, ਇਹਦੇ ਵਿੱਚ ਜਿਹੜਾ ਹੈ ਕਿ ਇਸ ਦਿਨ ਇੱਕ ਸਾਡੇ ਸੰਵਿਧਾਨ ਦੀ ਇੱਕ ਸਥਾਪਨਾ ਹੋਈ ਸੀ ਭੀਮ ਰਾਓ ਅੰਬੇਡਕਰ ਜੀ ਵੱਲੋਂ, ਅਤੇ ਬੜੀ ਖੁਸ਼ੀ ਦੀ ਗੱਲ ਹੋਈ ਕਿ ਅੱਜ ਅਸੀਂ ਇਹ ਸਾਡਾ ਇੱਕ ਕਹਿੰਦੇ ਹੁੰਦੇ ਆ, ਝੰਡਿਆ ਤਿੰਨ ਤਿੰਨ ਰੰਗਿਆ, ਚੁੰਮ ਅੰਬਰਾਂ ਵਿੱਚ ਤਾਰੇ, ਤੇਰੇ ਤਿੰਨ ਰੰਗ ਸੋਹਣਿਆ, ਦਿੰਦੇ ਦੁਨੀਆ ਨੂੰ ਬੜੇ ਹੁਲਾਰੇ, ਤੇਰੇ ਤਿੰਨ ਰੰਗ ਸੋਹਣਿਆ। ਅਤੇ ਬੜਾ ਹੀ ਚੰਗਾ ਲੱਗਿਆ ਅੱਜ, ਕਸਮ ਨਾਲ ਦਿਲ ਬੜਾ ਖੁਸ਼ ਹੋਇਆ ਅਤੇ ਛਾਤੀ ਚੌੜੀ ਹੋਈ ਹੈ ਵੀ ਅੱਜ ਅਸੀਂ ਪਹਿਲੀ ਵਾਰ ਅੱਜ ਗਣਤੰਤਰ ਦਿਵਸ ਦੇ ਉੱਤੇ ਪਹਿਲੀ ਵਾਰ ਨਗਰ ਦੀ ਪੰਚਾਇਤ, ਪਿੰਡ ਫੂਸ ਮੰਡੀ ਦੀ ਪੰਚਾਇਤ ਸਰਪੰਚ ਬਣਨ ਦੇ ਨਾਤੇ ਪਹਿਲੀ ਵਾਰ ਝੰਡਾ ਲਹਿਰਾਇਆ। ਬੜੀ ਖੁਸ਼ੀ ਹੋਈ ਹੈ, ਨਗਰ ਨੇ ਬਹੁਤ ਮਾਣ ਬਖਸ਼ਿਆ ਅਤੇ ਮੈਂ ਇਸ ਨਗਰ ਦਾ ਹਰ ਸਮੇਂ ਰਿਣੀ ਰਹਾਂਗਾ। ਜੈ ਹਿੰਦ।